ਸੂਬੇ ਭਰ ਵਿੱਚ ਹੜ੍ਹਾਂ ਦੀ ਮਾਰ ਜਿੱਥੇ ਲੋਕਾਂ ਨੂੰ ਝੇਲਣੀ ਪਈ ਹੈ ਅਤੇ ਇਸ ਦੇ ਚਲਦਿਆਂ ਹੀ ਕਈ ਪਿੰਡਾਂ ਦੇ ਘਰ ਅਤੇ ਦੁਕਾਨਾਂ ਦੇ ਨਾਲ-ਨਾਲ ਉਹਨਾਂ ਦੀਆਂ ਜ਼ਮੀਨਾਂ ਅਤੇ ਪਸ਼ੂ ਵੀ ਇਸ ਹੜ੍ਹ ਦੀ ਚਪੇਟ ਵਿੱਚ ਆਉਣ ਕਾਰਨ ਤਬਾਹ ਹੋ ਗਏ ਹਨ ਅਤੇ ਇਸ ਦੇ ਨਾਲ ਹੀ ਲੋਕਾਂ ਵੱਲੋਂ ਇਸੇ ਕੁਦਰਤ ਦੀ ਪਈ ਮਾਰ ਨੂੰ ਵੀ ਭੁੱਲਦੇ ਹੋਏ ਠੱਗੀ ਦੇ ਨਵੇਂ-ਨਵੇਂ ਤਰੀਕੇ ਲੱਭੇ ਜਾ ਰਹੇ ਹਨ, ਜਿਸ ਦੇ ਚਲਦਿਆਂ ਸੋਸ਼ਲ ਮੀਡੀਆ ਤੇ ਹਲਕਾ ਪੋਹਾ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦੀ ਕੁਝ ਵੀਡੀਓ ਵਾਇਰਲ ਹੋ ਰਹੀਆਂ ਹਨ, ਜਿਸ ਵਿੱਚ ਕੋਈ ਵਿਅਕਤੀ ਆਪਣੇ ਆਪ ਨੂੰ ਹੜ੍ਹ ਪੀੜਤ ਦੱਸ ਰਿਹਾ ਅਤੇ ਉਸ ਵੀਡੀਓ ਵਿੱਚ ਉਹ ਕਹਿ ਰਿਹਾ ਹੈ ਕਿ ਉਸ ਦਾ ਘਰ, ਜ਼ਮੀਨ ਅਤੇ ਜਾਨਵਰ ਸਭ ਹੜ੍ਹ ਦੀ ਭੇਟ ਚੜ੍ਹ ਗਏ ਹਨ ਅਤੇ ਇਸ ਦੇ ਨਾਲ ਹੀ ਉਸ ਵੱਲੋਂ ਸਕੈਨਰ ਵੀ ਭੇਜਿਆ ਜਾ ਰਿਹਾ ਹੈ ਤੇ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਇਸ ਸਕੈਨਰ ਵਿੱਚ ਵੱਧ ਤੋਂ ਵੱਧ ਸੇਵਾ ਪਾਉਣ ਤਾਂ ਜੋ ਉਸ ਗਰੀਬ ਵਿਅਕਤੀ ਦਾ ਮਕਾਨ ਮੁੜ ਤੋਂ ਬਣਾਇਆ ਜਾ ਸਕੇ। ਦੂਜੇ ਪਾਸੇ ਸਾਡੀ ਪਬਲਿਕ ਐਪ ਦੀ ਟੀਮ ਵੱਲੋਂ ਦੌਰਾ ਕੀਤਾ ਗਿਆ ਤਾਂ ਉਸ ਪਰਿਵਾਰ ਨੇ ਦੱਸਿਆ ਕਿ ਉਹਨਾਂ ਦੇ ਮਕਾਨ ਸੱਚੀ ਹੜ੍ਹ ਦੀ ਚਪੇਟ ਵਿੱਚ ਆ ਗਏ ਸਨ, ਪਰ ਜਿਹੜੀ ਵੀਡੀਓ ਤੇ ਸਕੈਨਰ ਵਿਖਾਇਆ ਜਾ ਰਿਹਾ ਹੈ ਉਹ ਉਹਨਾਂ ਦਾ ਨਹੀਂ ਹੈ ਅਤੇ ਨਾ ਹੀ ਉਹਨਾਂ ਨੂੰ ਇਸ ਵੀਡੀਓ ਬਾਰੇ ਕੁਝ ਜਾਣਕਾਰੀ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪੀੜਤ ਪਰਿਵਾਰ ਨੇ ਦੱਸਿਆ ਕਿ ਉਹਨਾਂ ਨੂੰ ਵੀ ਲੋਕਾਂ ਕੋਲੋਂ ਪਤਾ ਲੱਗਿਆ ਸੀ ਕਿ ਉਹਨਾਂ ਦਾ ਨਾਮ ਲੈ ਕੇ ਕੁਝ ਬੰਦੇ ਆਮ ਲੋਕਾਂ ਤੋਂ ਠੱਗੀ ਕਰ ਰਹੇ ਹਨ ਅਤੇ ਉਹਨਾਂ ਦੇ ਮਕਾਨ ਦੇ ਨਾਂ ਤੇ ਪੈਸੇ ਇਕੱਠੇ ਕਰ ਰਹੇ ਹਨ, ਜਿਸ ਦੇ ਚਲਦਿਆਂ ਕੈਮਰੇ ਮੂਹਰੇ ਪੀੜਤ ਪਰਿਵਾਰ ਨੇ ਸੱਚਾਈ ਦੱਸੀ। ਆਖਿਰ ਕੀ ਹੈ ਪੂਰੀ ਸੱਚਾਈ, ਤੁਸੀਂ ਖੁਦ ਸੁਣੋ ਅਤੇ ਪੂਰੀ ਵੀਡੀਓ ਵੇਖੋ।
ਇਸ ਚੀਜ਼ ਦੇ ਬਾਰੇ ਮੁੱਦਾ ਚੁੱਕਿਆ ਨਾ ਉਹਨੇ ਵੀ ਮੇਰਾ ਮਕਾਨ ਆ ਜਾਂ ਮੇਰੇ ਇੱਥੇ ਡੰਗਰ ਵੱਛਾ ਰੁੜ ਗਿਆ। ਉਹਦਾ ਤਾਂ ਇੱਥੇ ਕੋਈ ਡੰਗਰ ਵੱਛਾ ਨਹੀਂ ਸੀ, ਨਾ ਹੀ ਉਹਦਾ ਮਕਾਨ ਸੀ ਅਤੇ ਉਹਦੀ ਐਕਚੁਅਲੀ ਹਾਂ ਦੋ ਕਨਾਲਾਂ ਜ਼ਮੀਨ ਹੈਗੀ ਸੀ ਉਹਦੀ, ਉਹ ਚਲੋ ਉਹ ਰੁੜ ਗਿਆ। ਪਰ ਜਿਹੜਾ ਇਹ ਲੋਕਾਂ ਕੋਲ ਮਦਦ ਮੰਗਣ ਡਿਆ ਵੀ ਇਹ ਤਾਂ ਸਰਾਸਰ ਗਲਤ ਆ ਨਾ, ਕਿਸੇ ਦਾ ਘਰ ਦਿਖਾ ਕੇ, ਹੈ ਨਾ। ਅਤੇ ਇਹ ਤਾਂ ਗੁੰਮਰਾਹ ਕੀਤਾ ਜਾ ਰਿਹਾ ਜੀ, ਪਬਲਿਕ ਨੂੰ ਵੀ ਗੁੰਮਰਾਹ ਕੀਤਾ ਜਾਣ ਡਿਆ।
ਕੀ ਉਹਦੇ ਪੈਲੀ ਦੇ ਵਿੱਚ ਕਿਸੇ ਤਰ੍ਹਾਂ ਦੀ ਉਸਾਰੀ ਸੀਗੀ?
ਉਹ ਸਾਰੇ ਕੀ ਇੱਕ ਮਤਲਬ ਛੋਟੇ ਛੋਟੇ ਪਪੂਲਰ ਦੇ ਬੂਟੇ ਸੀ, ਹੋਰ ਕੁਛ ਨਹੀਂ ਉਹਦਾ। ਬਾਉਂਡਰੀ ਕੀਤੀ, ਡੰਗਰ ਵੱਛਾ ਕੋਈ ਨਹੀਂ ਉਹਦਾ।
ਡੰਗਰ ਵੱਛਾ ਕੋਈ ਨਹੀਂ ਸੀਗਾ।
ਮੈਂ ਐਕਚੁਅਲੀ ਪਹਿਲਾਂ ਵੀ ਬਹੁਤ ਵਾਰ ਖਬਰਾਂ ਸੁ ਸੁਣੀਆਂ ਨਾ, ਦੇਖੀਆਂ ਨਾ, ਕਾਫੀ ਪਿੰਡਾਂ ਦੇ ਵਿੱਚ ਇਹੋ ਜਿਹੀਆਂ ਠੱਗੀਆਂ ਠੋਰੀਆਂ ਬਹੁਤ ਜ਼ਿਆਦਾ ਕਰਨ ਡਿਆ। ਦੇਖੋ ਜੀ, ਐਕਚੁਅਲੀ ਜਿਨ੍ਹਾਂ ਦਾ ਨੁਕਸਾਨ ਹੋਇਆ ਨਾ, ਉਹਨਾਂ ਦਾ ਤਾਂ ਉਹਨਾਂ ਨੂੰ ਤਾਂ ਪੁੱਛਣ ਹੀ ਨਹੀਂ ਡਿਆ ਕੋਈ ਵੀ। ਜਿਨ੍ਹਾਂ ਦਾ ਨਹੀਂ ਵੀ ਚਲੋ ਘੱਟ ਹੋਇਆ, ਥੋੜ੍ਹਾ ਹੋਇਆ, ਬਹੁਤਾ ਹੋਇਆ ਤਾਂ ਨੁਕਸਾਨ ਹੈ, ਪਰ ਉਹਨਾਂ ਦੇ ਬਾਰੇ ਪਰ ਇਹ ਜਿਹੜਾ ਕੰਮ ਹੋਣ ਡਿਆ ਨਾ, ਜਿਹੜਾ ਵੀ ਇਹ ਆਪਣਾ ਇੱਕ ਮੋਨੀ ਦਾ ਮਕਾਨ ਹੈ ਜੀ, ਦੂਸਰਾ ਆਪਣਾ ਲਾਗੇ ਉਹ ਫੀਨਾ ਆ, ਉਹਦਾ ਮਕਾਨ ਦੱਸ ਕੇ ਫੋਟੋਆਂ ਪਵਾਉਣੀਆਂ, ਲੋਕਾਂ ਕੋਲ ਪੈਸੇ ਲੈਣੇ, ਇਹ ਸਰਾਸਰ ਗਲਤ ਹੈ।
ਭਾਜੀ, ਉਹ ਮੁੰਡਾ ਰਵੀ ਆ ਜੀ ਭੋਲੇ ਦਾ। ਅਸੀਂ ਇੱਥੇ ਬੈਠੇ ਹਾਂ, ਸਾਨੂੰ ਇਹ ਚੀਜ਼ ਦਾ ਨਹੀਂ ਪਤਾ। ਉਹਨੇ ਮਤਲਬ ਵੀਡੀਓ ਵਾਇਰਲ ਕਰਕੇ ਕਹਿੰਦਾ ਜੀ ਮੇਰੇ ਦਸ ਡੰਗਰ ਮਰ ਗਏ ਆ, ਮੇਰੀ ਦਸ ਕਿੱਲੇ ਪੈਲੀ ਰੁੜ ਗਈ ਆ, ਇਹ ਮੇਰਾ ਮਕਾਨ ਰੁੜ ਗਿਆ, ਅਸੀਂ ਲੁੱਟੇ ਗਏ ਆ। ਉਹਨਾਂ ਵੀਡੀਓ ਵਾਇਰਲ ਕਰਕੇ ਤੇ ਕਹਿੰਦਾ ਜੀ ਪੈਸੇ ਮੰਗਾ ਰਿਹਾ ਲੋਕਾਂ ਕੋਲ ਬਾਹਰਲੇ ਮੁਲਕਾਂ ਚੋਂ।
ਸਕੈਨਰ ਤੇ ਪੈਸੇ ਪਵਾ ਰਿਹਾ ਆਪਣੇ ਭਰਾ ਦੇ ਸਕੈਨਰ ਤੇ। ਚਾਰ ਸੌ ਵੀਹ 'ਚ ਪਰਚਾ ਹੋਣਾ ਚਾਹੀਦਾ ਜੀ।
ਨਹੀਂ।
ਮਕਾਨ ਸਾਡੇ ਦੋਵਾਂ ਬ੍ਰਦਰਾਂ ਦੇ ਮਕਾਨ ਹੀ ਪੂਰੇ ਦੇ ਪੂਰੇ ਰੁੜ ਗਏ ਆ ਅਤੇ ਸਾਡੇ ਮਕਾਨਾਂ ਦੀ ਦੱਸ ਕੇ ਅਤੇ ਆਹ ਸਾਹਮਣੇ ਦੇਖੋ ਮਕਾਨ ਲੱਗਿਆ ਇਹ ਸਾਰੀ ਛੱਤ ਵੀ ਰੁੜ ਗਈ ਆ, ਮੇਰੀ ਪੈਲੀ ਵੀ ਰੁੜ ਗਈ ਆ, ਮੇਰੇ ਪਸ਼ੂ ਵੀ ਰੁੜ ਗਏ ਨੇ। ਇਹਦੇ ਵੀਡੀਓ ਬਣਾ ਕੇ ਸਕੈਨਰ ਲਾ ਕੇ ਅਤੇ ਪੈਸੇ ਇਕੱਠੇ ਕਰ ਰਿਹਾ ਲੋਕਾਂ ਕੋਲੋਂ। ਅਤੇ ਇਹ ਰਵੀ ਕੁਮਾਰ, ਠੀਕ ਹੈ ਜੀ, ਸਨ of Mohan Lal, ਪੋਲੇ ਦੇ ਰਹਿਣ ਭਰਾ ਦੇ ਨੇ ਸਕੈਨਰ ਲਾਇਆ ਸੋਨੂ ਫਰੂਟ, ਠੀਕ ਹੈ ਜੀ।
ਕੌਣ ਹੈਗਾ ਬੰਦਾ ਉਹ? ਉਹ ਕਿੱਥੋਂ ਦਾ ਰਹਿਣ ਵਾਲਾ?
ਇਹਨਾਂ ਨੂੰ ਚਾਰ ਸੌ ਵੀਹ ਦਾ ਪਰਚਾ ਹੋਣਾ ਚਾਹੀਦਾ ਇਹਦੇ 'ਤੇ।
ਸਰ, ਮੈਂ ਨਾ ਇੱਕ ਤੁਹਾਡੇ ਅੱਗੇ ਨਾ ਮੇਰੀ ਇੱਕ ਫ ਉਹ ਹੈ, ਕੀ ਬੋਲਦੇ ਆ, ਫਰਮਾਇਸ਼ ਹੈ ਸਰ। ਮੇਰੇ ਨਾ ਪਾਪਾ ਦਾ ਕ ਸਾਡਾ ਘਰ ਹੈਗਾ ਇੱਥੇ ਕੋਲੀਆਂ ਅੱਡੇ ਵਿੱਚ ਅਤੇ ਇੱਕ ਰਵੀ ਨਾਮ ਦਾ ਅੰਕਲ ਹੈਗਾ, ਉਹਨਾਂ ਨੇ ਨਾ ਸਾਡੇ ਘਰ ਸ਼ੋਅ ਕਰਦਾ ਪਿਆ। ਕੋਈ ਵੀ ਮੀਡੀਆ ਵਾਲਾ ਕੋਈ ਆਉਂਦਾ ਨਾ, ਕੋਈ ਸੋਸ਼ਲ ਮੀਡੀਆ 'ਤੇ ਕੋਈ ਵੀ ਮਤਲਬ ਕਿ ਆਉਂਦਾ ਇੱਥੇ, ਕੋਈ ਰਿਪੋਰਟਰ ਆਉਂਦਾ ਨਾ, ਉਹਨਾਂ ਦੇ ਅੱਗੇ ਹੋ ਕੇ ਨਾ ਉਹ ਪਹਿਲੋਂ ਹੀ ਮਤਲਬ ਕਿ ਸਾਡੇ ਘਰ ਸ਼ੋਅ ਕਰਦਾ ਪਿਆ ਆ। ਉਹ ਇੱਕ ਮੇਰੇ ਨਾਲ ਲੱਗਦਾ ਗੁਆਂਢੀਆਂ ਦਾ ਘਰ, ਮੋਹਣੀ ਅੰਕਲ ਦਾ ਘਰ ਹੈਗਾ, ਇੱਕ ਉਹਨਾਂ ਦਾ ਘਰ ਸ਼ੋਅ ਕਰਦਾ ਪਿਆ ਆ, ਇੱਕ ਸਾਡੇ ਘਰ ਸਾਡੀ ਛੱਤ ਸ਼ੋਅ ਕਰਦਾ ਪਿਆ ਆ। ਉਹ ਉਹ ਕਹਿੰਦਾ ਗਿਆ ਵੀ ਮੇਰੇ ਜਿਹੜੇ ਮਕਾਨ ਆ, ਇਹ ਦੋਨੋਂ ਮਕਾਨ ਮੇਰੇ ਹੈਗੇ ਆ, ਮੇਰੇ ਮਕਾਨ ਬਿਲਕੁਲ ਟੁੱਟ ਗਿਆ, ਰੁੜ ਗਿਆ ਹੈ ਅਤੇ ਮੈਨੂੰ ਨਾ ਵੱਧ ਤੋਂ ਵੱਧ ਮੇਰੀ ਮਦਦ ਕੀਤੀ ਜਾਵੇ। ਮੈਂ ਮ ਸਰਕਾਰ ਕੋਲ ਸਾਰਿਆਂ ਕੋਲ ਇਹੀ ਮੰਗ ਕਰਨਾ ਚਾਹੁੰਦਾ। ਸਰ, ਉਹਨਾਂ ਦੀ ਬਹੁਤ ਵੀਡੀਓ ਵਾਇਰਲ ਹੋਈ ਆ। ਉਹਨਾਂ ਨੇ ਆਪਣਾ ਸਕੈ ਸਕੈਨਰ ਵੀ ਲਗਾਇਆ ਆ, ਆਪਣੇ ਬ੍ਰਦਰ ਦਾ ਸੋਨੂੰ ਫਰੂਟ ਲਿਖਿਆ ਹੋਇਆ ਉੱਤੇ, ਅਤੇ ਉਹ ਨਾ ਉਹਨਾਂ ਦੇ ਸ ਜਿਹੜੀ ਜੇ ਜਿੰਨੇ ਵੀ ਲੋਕ ਹੈਗੇ ਨਾ, ਸਾਰੇ ਲੋੜਵੰਦ ਜਿਹੜੇ ਹੈਗੇ ਆ ਨਾ, ਉਹ ਸਾਰੇ ਇਹਨਾਂ ਦੀ ਮਤਲਬ ਕਿ ਮਦਦ ਕਰਦੇ ਪਏ ਆ ਅਤੇ ਉਹਨਾਂ ਨੂੰ ਲੋਕਾਂ ਨੂੰ ਉਹ ਵਿਚਾਰੇ ਲੋਕ ਝਾਂਸੇ ਵਿੱਚ ਆ ਕੇ ਨਾ ਹੈ ਨਾ ਅਤੇ ਇਹਨਾਂ ਦੀ ਮਦਦ ਕਰਦੇ ਪਏ ਆ। ਉਹ ਸਾਨੂੰ ਸਰ ਕੁਛ ਨਹੀਂ ਲੈਣ ਦਿੰਦਾ ਪਿਆ। ਇਹ ਇਹ ਕਹਿੰਦਾ ਗਿਆ ਵੀ ਮੇਰੇ ਮ ਡੰਗਰ ਰੁੜ ਗਏ ਆ, ਮੇਰੀ ਮੱਝਾਂ ਰੁੜ ਗਈਆਂ। ਸਰ, ਇਹ ਵੱਧ ਤੋਂ ਵੱਧ ਨਾ ਇਹਦਾ ਇੱਥੇ ਕੁਛ ਨਹੀਂ ਸੀ। ਇਹਦੀ ਸਾਨੂੰ ਸੱਤ ਅੱਠ ਸਾਲ ਹੋ ਗਿਆ ਵਾ ਸਰ ਇੱਥੇ ਰਹਿੰਦੇ। ਸਰ, ਇਹਦਾ ਕੁਛ ਨਹੀਂ ਇੱਥੇ, ਇਹਦੀ ਸਫੇਦ ਪੈਲੀ ਸੀ, ਉੱਥੇ ਇਹਨੇ ਕੋਈ ਪਲੈਂਥ ਨਹੀਂ ਸੀ ਭਰੇ ਦਾ, ਨਹੀਂ ਇਹਦੀ ਕੋਈ ਟੀਨ ਸੀ, ਨਹੀਂ ਕੁਝ। ਇਹ ਸਾਡੇ ਦੋਵਾਂ ਘਰਾਂ ਦੀਆਂ ਛੱਤਾਂ ਦਿਖਾ ਕੇ, ਘਰ ਦਿਖਾ ਕੇ, ਸ਼ੋਅ ਕਰਕੇ ਪੈਸੇ ਲੈਂਦਾ ਪਿਆ। ਚਾਰ ਸੌ ਵੀਹ 'ਚ ਇਹਦਾ ਤੇ ਪਰਚਾ ਹੋਣਾ ਚਾਹੀਦਾ ਦੋ ਦੋਨਾਂ ਭਰਾਵਾਂ 'ਤੇ, ਇਹਨਾਂ ਨੂੰ ਸਖਤ ਸਖਤ ਸਜ਼ਾ ਹੋਣੀ ਚਾਹੀਦੀ ਹੈ। ਸਰ, ਸਾਡੀ ਇਹੋ ਹੀ ਸਰਕਾਰ ਅੱਗੇ ਮੰਗ ਹੈ, ਠੀਕ ਹੈ ਸਰ। ਸਾਡੀ ਕੋਈ ਸੁਣਵਾਈ ਨਹੀਂ ਕਰਦਾ ਪਿਆ, ਇਹਨਾਂ ਦੀ ਇਹ ਚਾਹੇ ਬੰਦੇ ਦੀ ਸੁਣਵਾਈ ਹੁੰਦੀ ਪਈ ਆ ਸਰ। ਸਾਨੂੰ ਸਰ ਇਹ ਪੰਜ ਸੌ ਰੁਪਈਆ ਰੋਜ਼ ਦੀ ਦਿਹਾੜੀ ਲੈਂਦਾ ਪਿਆ ਆ, ਰਾਸ਼ਨ ਖਾਂਦਾ ਪਿਆ ਸਰਕਾਰ ਵੱਲੋਂ ਹੈ।
ਉਦੋਂ ਦਾ ਦਿਹਾੜੀ ਲਾਉਣ ਡਿਆ।
ਇਹ ਕੱਲ੍ਹ ਕਹਿੰਦਾ ਪਿਆ ਸੀ ਕਿ ਜੇ ਮੈਨੂੰ ਰਾਸ਼ਨ ਨਹੀਂ ਮਿਲਿਆ, ਮੈਂ ਤੁਹਾਨੂੰ ਰਾਸ਼ਨ ਨਹੀਂ ਕਿਸੇ ਨੂੰ ਲੈਣ ਦੇਣਾ। ਸਰ, ਇਹਦਾ ਪਿੰਡ ਪੋਲਾ ਹੈਗਾ, ਇਹਦਾ ਘਰ ਚੰਗਾ ਭਲਾ ਹੈਗਾ ਸਰ, ਇਹਦਾ ਕੁਝ ਨਹੀਂ ਰੁੜਿਆ। ਸਰ, ਮੇਰੀ ਮੰਮਾ ਦਾ ਆਪਰੇਟ ਹੋਇਆ ਦਾ, ਠੀਕ ਹੈ, ਮੇਰੀ ਮੰਮਾ ਇੱਥੇ ਆ ਨਹੀਂ ਸਕਦੇ। ਉਹਨਾਂ ਨੂੰ ਸਕੂਲ 'ਚ ਮਤਲਬ ਕਿ ਐਡਜਸਟ ਕੀਤਾ, ਮੈਂ ਕਿਹਾ ਕੀਤਾ ਆ ਡੀ ਸੀ ਸਾਹਿਬ ਵੱਲੋਂ, ਅਤੇ ਸਰ ਉਹ ਇੱਥੇ ਆ ਨਹੀਂ ਸਕਦੇ, ਉਹ ਬਿਮਾਰ ਹੈ ਅਤੇ ਹੁਣ ਆਪਾਂ ਇੱਥੇ ਆਉਂਦੇ ਹਾਂ, ਸਾਨੂੰ ਕੋਈ ਕਾਰਵਾਈ ਸਾਡੀ ਨਹੀਂ ਸੁਣ, ਸਾਡੀ ਗੱਲਬਾਤ ਨਹੀਂ ਸੁਣਦਾ ਸਰ ਕੋਈ।
ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਹੋਈ ਇਸ ਵਿਅਕਤੀ ਨਾਲ ਫਿਰ ਤੁਹਾਡੀ?
ਸਰ, ਆਪਾਂ ਇਹਨੂੰ ਸਰ ਜੇ ਆਪਾਂ ਕੋਈ ਗੱਲ ਕਰਦੇ ਹਾਂ ਤਾਂ ਅੱਗੋਂ ਲੜਨ ਨੂੰ ਪੈਂਦੇ ਆ। ਸਰ, ਸਾਡੀ ਮੰਮਾ ਬਿਮਾਰ ਆ, ਆਪਾਂ ਟੈਨਸ਼ਨ 'ਚ ਆ ਇਸ ਟਾਈਮ, ਸਾਡਾ ਰੋਜ਼ ਆਪਾਂ ਸਰ ਬਿਮਾਰ ਹੋ ਜਾਂਦੇ ਹਾਂ। ਸਾਡੀ ਕੋਈ ਇਹ ਮਤਲਬ ਕਿ ਅੱਗੇ ਹੋ ਕੇ ਸਾਡੀ ਸ ਗੱਲ ਨਹੀਂ ਸਾਨੂੰ ਕਰਨ ਦਿੰਦਾ ਸਰ। ਕੋਈ ਵੀ ਮੀਡੀਆ ਵਾਲਾ ਆਉਂਦਾ, ਕੋਈ ਵੀ ਰਿਪੋਰਟਰ ਆਉਂਦਾ ਨਾ, ਇਹ ਅੱਗੇ ਹੋ ਕੇ ਉੱਥੇ ਸਰ ਖੜ੍ਹਾ ਹੁੰਦਾ ਚੌਂਕ 'ਚ ਆ ਕੇ ਅਤੇ ਆਪ ਹੀ ਖੁਦ ਹੀ ਆਪਣੇ ਬਿਆਨ ਦਿੰਦਾ ਹੈ, ਸਾਨੂੰ ਅੱਗੇ ਹੋ ਕੇ ਗੱਲ ਨਹੀਂ ਕਰਨ ਦਿੰਦਾ। ਸਰ, ਆਪਾਂ ਇਹੀ ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ ਸਰਕਾਰ ਅੱਗੋਂ ਕਿ ਸਾਡੀ ਸ ਸਰਕਾਰ ਸਾਡੀ ਸੁਣਵਾਈ ਕਰੇ ਔਰ ਸਾਡੀ ਵੱਧ ਤੋਂ ਵੱਧ ਜਿਹੜੇ ਲੋਕ ਵੀ ਹੈਗੇ ਆ, ਜਿਹੜੇ ਮਤਲਬ ਕਿ ਜਿਹੜੇ ਸੇਵਾ ਕਰਨ ਵਾਲੇ, ਦਾਨ ਕਰਨ ਵਾਲੇ ਲੋਕ ਹੈਗੇ ਆ, ਅਤੇ ਉਹ ਸਾਡੀ ਮਤਲਬ ਕਿ ਆ ਕੇ ਜਾਂਚ ਪੜਤਾਲ ਕਰਨ, ਕਿਹਨਾਂ ਦੇ ਘਰ ਹੈਗੇ ਆ ਇਹ, ਕਿਹਨਾਂ ਨੇ ਆ ਕੇ ਮਤਲਬ ਕਿ ਇਹਨਾਂ ਕੀ ਬੇਘਰ ਹੋਇਆ ਘਰੋਂ, ਕਿਹਨਾਂ ਦੇ ਛੱਤਾਂ ਡਿੱਗੀਆਂ ਆ, ਕਿਹਨਾਂ ਨੂੰ ਇਸ ਟਾਈਮ ਪੈਸਿਆਂ ਦੀ ਜ਼ਰੂਰਤ ਹੈ ਵੱਧ ਤੋਂ ਵੱਧ, ਕਿ ਕਿਹਨਾਂ ਨੂੰ ਇਸ ਟਾਈਮ ਕਿਹਨਾਂ ਨੂੰ ਇਸ ਟਾਈਮ ਉਹ ਇਸ ਟਾਈਮ ਰਾਸ਼ਨ ਦੀ ਜ਼ਰੂਰਤ ਹੈਗੀ ਹੈ, ਕਿਹਨਾਂ ਨੂੰ ਕੱਪੜੇ ਲੀੜੇ ਦੀ ਜ਼ਰੂਰਤ ਹੈਗੀ ਆ ਸਰ, ਕਿਹਨਾਂ ਨੂੰ ਇਸ ਟਾਈਮ ਰੋਟੀ ਪਾਣੀ ਦੀ ਜ਼ਰੂਰਤ ਹੈਗੀ ਆ ਸਰ। ਉਹਨਾਂ ਨੂੰ ਸਾਨੂੰ ਸਾਡੇ ਨਾਮ ਪੁੱਛੇ ਜਾਣ। ਇੱਕ ਮ- ਮੋਹਨ ਲਾਲ ਅੰਕਲ ਹੈ, ਇੱਕ ਸੁਖਵਿੰਦਰ ਅੰਕਲ ਹੈ, ਇੱਕ ਮਤਲਬ ਕਿ ਮੇਰੇ ਪਾਪਾ ਦਾ ਨਾਮ ਧਰਮਪਾਲ ਹੈ, ਇੱਕ ਅਜੇ ਕੁਮਾਰ ਹੈ। ਇਹ ਸਾਡੇ ਚਾਰ ਪੰਜ ਘਰ ਹੈਗੇ ਆ ਇੱਥੇ ਅਤੇ ਇਹਨਾਂ ਦੀਆਂ ਛੱਤਾਂ ਡਿੱਗੀਆਂ ਸਰ। ਇਹਨਾਂ ਦੇ ਇਹ ਬਿਲਕੁਲ ਰਾਵੀ ਦਰਿਆ ਦੇ ਕੰਢੇ ਆ ਸਰ।